ਓ ਨਾ ਚੱਲੂ ਹੁਣ ਤੱਕੜੀ, ਨਾ ਹੁਣ ਚੱਲਣਾ ਪੰਜਾ ਨੀ।
ਓ ਨਾ ਚੱਲੂ ਹੁਣ ਤੱਕੜੀ, ਨਾ ਹੁਣ ਚੱਲਣਾ ਪੰਜਾ ਨੀ।
ਓ ਨਾ ਚੱਲੂ ਹੁਣ ਤੱਕੜੀ, ਨਾ ਹੁਣ ਚੱਲਣਾ ਪੰਜਾ ਨੀ।
ਓ ਨਾ ਚੱਲੂ ਹੁਣ ਤੱਕੜੀ, ਨਾ ਹੁਣ ਚੱਲਣਾ ਪੰਜਾ ਨੀ।
ਓ ਭਗਵੰਤ ਮਾਨ ਨਾਲ ਲੈ ਲਿਆ ਇਹਨਾਂ ਨੇ ਪੁੱਠਾ ਪੰਗਾ ਨੀ।
ਭਗਵੰਤ ਮਾਨ ਨਾਲ ਲੈ ਲਿਆ ਇਹਨਾਂ ਨੇ ਪੁੱਠਾ ਪੰਗਾ ਨੀ।
ਓ ਕੀਤੀਆਂ ਬੰਦ ਸਕੀਮਾਂ।
ਓ ਕੀਤੀਆਂ ਬੰਦ ਸਕੀਮਾਂ ਇਹਨਾਂ ਨੇ
ਆਟੇ ਦਾਲ ਦੀਆਂ। ਓ ਕੀਤੀਆਂ ਬੰਦ ਸਕੀਮਾਂ ਇਹਨਾਂ ਨੇ
ਆਟੇ ਦਾਲ ਦੀਆਂ।
ਹੁਣ ਘਰ ਘਰ ਗੱਲਾਂ ਹੁੰਦੀਆਂ ਸੁਣ ਲੋ ਕੇਜਰੀਵਾਲ ਦੀਆਂ। ਹੁਣ ਘਰ ਘਰ ਗੱਲਾਂ ਹੁੰਦੀਆਂ ਸੁਣ ਲੋ ਸਾਡੇ ਮਾਨ ਦੀਆਂ। ਓ ਕੋਟਕਪੂਰੇ ਹਲਕੇ ਤੋਂ ਖੜਿਆ ਕੁਲਤਾਰ ਕੁੜੇ।
ਹੋ ਕੋਟਕਪੂਰੇ ਹਲਕੇ ਤੋਂ ਖੜਿਆ ਕੁਲਤਾਰ ਕੁੜੇ।
ਓ ਕੋਟਕਪੂਰੇ ਹਲਕੇ ਤੋਂ ਖੜਿਆ ਕੁਲਤਾਰ ਕੁੜੇ।
ਹੋ ਕੋਟਕਪੂਰੇ ਹਲਕੇ ਤੋਂ ਖੜਿਆ ਕੁਲਤਾਰ ਕੁੜੇ।
ਓ ਦੂਜੀ ਵਾਰ ਲਿਆਵਾਂਗੇ ਝਾੜੂ ਸਰਕਾਰ ਕੁੜੇ।
ਉਹ ਦੂਜੀ ਵਾਰੀ ਲਿਆਵਾਂਗੇ ਝਾੜੂ ਸਰਕਾਰ ਕੁੜੇ।
ਓ ਦੂਜੀ ਵਾਰ ਲਿਆਵਾਂਗੇ ਝਾੜੂ ਸਰਕਾਰ ਕੁੜੇ।
ਉਹ ਦੂਜੀ ਵਾਰੀ ਲਿਆਵਾਂਗੇ ਝਾੜੂ ਸਰਕਾਰ ਕੁੜੇ।
ਚੱਲ ਰਲ ਮਿਲ ਦਈਏ ਵਧਾਈਆਂ ਵਿਰੋਧੀਆਂ ਨੂੰ ਹਾਰ ਦੀਆਂ।
ਚੱਲ ਰਲ ਮਿਲ ਦਈਏ ਵਧਾਈਆਂ ਵਿਰੋਧੀਆਂ ਨੂੰ ਹਾਰ ਦੀਆਂ।
ਚੱਲ ਰਲ ਮਿਲ ਦਈਏ ਵਧਾਈਆਂ ਵਿਰੋਧੀਆਂ ਨੂੰ ਹਾਰ ਦੀਆਂ।
ਚੱਲ ਰਲ ਮਿਲ ਦਈਏ ਵਧਾਈਆਂ ਵਿਰੋਧੀਆਂ ਨੂੰ ਹਾਰ ਦੀਆਂ।
ਹੁਣ ਘਰ ਘਰ ਗੱਲਾਂ ਹੁੰਦੀਆਂ ਵੇਖ ਲੋ ਕੇਜਰੀਵਾਲ ਦੀਆਂ।
ਉਹ ਘਰ ਘਰ ਗੱਲਾਂ ਹੁੰਦੀਆਂ ਵੇਖ ਲੋ ਕੇਜਰੀਵਾਲ ਦੀਆਂ।
ਹੁਣ ਘਰ ਘਰ ਗੱਲਾਂ ਹੁੰਦੀਆਂ ਸੁਣ ਲੋ ਕੇਜਰੀਵਾਲ ਦੀਆਂ।
ਉਹ ਘਰ ਘਰ ਗੱਲਾਂ ਹੁੰਦੀਆਂ ਵੇਖ ਲੋ ਕੇਜਰੀਵਾਲ ਦੀਆਂ।
ਹੁਣ ਘਰ ਘਰ ਗੱਲਾਂ ਹੁੰਦੀਆਂ ਸੁਣ ਲੋ ਸੋਡੇ ਮਾਨ ਦੀਆਂ।